ਮੈਨੂੰ ਵੀ ਸਮਝਾਉਂਦੀ ਸੀ ਤੇ ਮੇਰੀ ਗੱਲ ਸੁਣ, ਤੂੰ ਬਹੁਤੀ ਬੁੜਕ ਨਾ। ਤੇਰੇ ਪੇਕੇ ਕਿੰਨੇ ਕੁ ਲੈ ਕੇ ਆਏ ਆ ਲੋਹੜੀ? ਤੇਰਾ ਇਰਾਦਾ ਵੀ ਇਹ ਵੀ ਨਾ ਜਾਵੇ। ਮੈਂ ਤੇ ਜਾਣਾ ਵਾ ਲੈ ਕੇ, ਭਾਵੇਂ ਥੋੜੀ ਚੀਜ਼ ਦੇ ਕੇ ਭਾਵੇਂ ਬਹੁਤੀ ਦੇ ਕੇ, ਤੇ ਮੈਂ ਜ਼ਰੂਰ ਆਉਣਾ ਵਾ।
ਹੁਣ ਤੇ ਤੁਹਾਨੂੰ ਬੜੇ ਹੇਜ ਆਉਂਦੇ ਆ। ਇਹੋ ਹੀ ਕੁੜੀ ਆ, ਵੇਖਿਓ ਸਹੀ, ਫੇਰ ਇਹਨੇ ਤੁਹਾਨੂੰ ਗੱਲਾਂ ਬਾਤਾਂ ਕਰਨੀਆਂ ਵਾ। ਮੇਰੇ ਵੱਲੋਂ ਭਾਵੇਂ ਜੋ ਮਰਜ਼ੀ ਦੇਈ ਜਾਓ। ਹਾਂ, ਸੂਟ ਕਾਹਨੂੰ ਦੇਣਾ ਵਾ, ਹੋਰ ਵੀ ਕੁਝ ਬਣਾ ਕੇ ਦੇ ਦਿਓ ਨਾਲ ਜੇ ਕੁਝ ਰਹਿੰਦਾ ਵਾ। ਤੇ ਹੁਣ ਇਹ ਲੋਹੜੀਆਂ ਵੀ ਚੜ ਗਈਆਂ ਉਸੇ ਵੇਲੇ ਤੁਹਾਨੂੰ।
ਤੇ ਰੋਟੀਆਂ ਹੁਣ ਦੁਖਦੀਆਂ ਵਾ ਮੇਰੀਆਂ, ਨਾ ਦਿਆ ਕਰ ਰੋਟੀ।
ਰੋਟੀਆਂ ਦੋਦੀਆਂ ਐਵੇਂ ਹੀ ਔਖਾ ਹੋਈ ਜਾਨਾ ਵਾ, ਜੇ ਉਹ ਆ ਤੇ ਉਹ ਮੇਰੇ ਦਿਵਾਲੇ ਤੋਂ ਹੋ ਗਈ।
ਵੀ ਰਮਾਨ ਨਾਲ ਤੂੰ ਆਪਣੇ ਘਰ ਬਹਿ। ਤੁਹਾਨੂੰ ਗਾਲਾਂ ਕੱਢ ਕੇ ਗਈ, ਕਈ ਕੋ ਕਰਕੇ ਗਈ ਹੈ, ਪਿਛਲਿਆਂ ਤੱਕ ਨੌਲ ਕੇ ਗਈ, ਤੇ ਫੇਰ ਤੂੰ ਜਾ ਕੇ ਲੋਹੜੀ ਦੇ ਕੇ ਆਈ ਇਹਨੂੰ।
ਤੇ ਤੁਸੀਂ ਕਿਉਂ ਬੋਲ ਕੇ ਆਏ ਸੀ ਦੋਵੇਂ ਜੀ?
ਤੇ ਉਹ ਨਹੀਂ ਬੋਲ ਕੇ ਗਈ ਇੱਥੇ?
ਤੇ ਫਿਰ ਉਹਨਾਂ ਨੇ ਹੀ ਬੋਲਣਾ ਸੀ।
ਤੇ ਤੂੰ ਲੋਹੜੀ ਦੇ ਕੇ ਆਉਣੀ ਇਹਨਾਂ ਨੂੰ?
ਆਹੋ, ਮੈਂ ਕੁੜੀ ਨੂੰ ਦੇ ਕੇ ਆਈ, ਮੈਂ ਉਹਨੂੰ ਨਹੀਂ ਦੇ ਕੇ ਆਈ। ਮੈਂ ਤਾਂ ਆਖਿਆ ਮਹਾ ਮਾਂ ਸੱਸ ਚੰਗੀ ਹੋਈ ਉਹਦੇ ਨਾਲ। ਪਹਿਲਾਂ ਤਾਂ ਤੈਨੂੰ ਪਤਾ ਸੀ ਤੇਰੇ ਨਾਲ ਚੰਗੀ ਨਹੀਂ ਰਹਿੰਦੀ, ਤੇ ਹੁਣ ਚੱਲ ਮਹਾ ਬੋਲਣ ਲੱਗੀ ਸੀ, ਤੇ ਮੈਂ ਵੀ ਬੜੀ ਖੁਸ਼ ਦਿਲੋਂ ਵੀ ਚੱਲ ਦੋਵੇਂ ਨੇ ਰਲ ਮਿਲ ਕੇ ਰਹਿਣ ਕਰਨਗੀਆਂ ਨੂੰਹ ਸੱਸ। ਤੇ ਮੈਂ ਇੰਨੇ 'ਚ ਹੀ ਮੈਂ ਕਿਹਾ ਚੱਲ ਮੁੜ ਕੇ ਕਰੇਗੀ ਗੱਲਾਂ, ਚੱਲ ਲੋਹੜੀ ਲੈ ਕੇ ਜਾਊਂਗੀ, ਕੋਈ ਗਲਤ ਨਾ ਕਰੂਗੀ।
ਤੁਹਾਨੂੰ ਪਤਾ ਭਾਜੀ ਬੜੀ ਮਿਹਨਤ ਕਰਦੇ ਆ ਤੇ ਉਹਨਾਂ ਨੇ ਪੈਸਾ ਸਾਡਾ ਕੋਈ ਨਹੀਂ ਰੱਖਣਾ। ਤਾਂ ਕਰਕੇ ਮੈਂ ਕਹਿਣ ਡਈ ਆ, ਜੇ ਇਹਨਾਂ ਨੂੰ ਪੰਜ ਲੱਖ ਦੀ ਲੋੜ ਪਏਗੀ ਤੇ ਪੰਜ ਦੇ ਦਾਂਗੇ, ਤੇ ਜੇ ਵੱਧ ਮੰਗਣਗੇ ਤਾਂ ਵੱਧ ਵੀ ਦੇ ਦਾਂਗੇ। ਠੀਕ ਹੈ ਠੀਕ ਹੈ, ਮੈਨੂੰ ਨਾ ਇਹੀ ਹੀ ਕਿ ਚੱਲ ਤੁਸੀਂ ਮੰਨ ਜਾਓ।
ਅੱਛਾ, ਲਵਲੀ ਦੀ ਜ਼ਮੀਨ ਦਲਜੀਤ ਲੈਣ ਨੂੰ ਫਿਰਨ ਡਿਆ ਵਾ। ਵੇਖ ਕਿੱਡੀ ਸ਼ਾਹੂਕਾਰਨੀ ਬਣੀ ਆ। ਕਦੀ ਮੈਂ ਆਂਦੀ ਮੈਂ ਦਸ ਦੇ ਦੂੰਗੀ, ਕਦੀ ਪੰਜ ਦੇ ਦੂੰਗੀ। ਜੇ ਇਹਦੇ ਕੋਲ ਇੰਨੇ ਹੀ ਪੈਸੇ ਆ ਗਏ ਆ, ਵੱਡੇ ਘਰ ਕੀ ਵਿਆਹੀ ਗਈ ਆ, ਤੇ ਇਹਦੇ ਤੇ ਤਾਂ ਦੀਆਂ ਚੜਾਈਆਂ ਹੋ ਗਈਆਂ ਹੁਣ ਤੇ।